ਮੈਂ ਘਰ ਦੀ ਹੋ ਜਾਵੇ।
ਐਕਸੀਡੈਂਟ ਹੋਇਆ?
3 ਵਜੇ ਦਾ। ਹੁਣ ਹਾਰ ਕੇ ਹੀ ਇੱਥੇ ਕੀਤਾ।
ਵੀਰ ਜੀ, ਇੱਥੇ ਚਸ਼ਮਦੀਦਾਂ ਨੇ ਦੱਸਿਆ ਸੀਗਾ ਕਿ ਮਤਲਬ ਇੱਥੇ ਜਿਹੜੇ ਬੰਦੇ ਕਾਰ ਵਾਲੇ ਆ, ਉਹ ਰੇਸ ਲਾਉਂਦੇ ਪਏ ਸੀ ਬੁਲਟ ਦੇ ਨਾਲ। ਉਹ ਬੁਲਟ ਦੇ ਨਾਲ ਰੇਸ ਲਾਉਂਦੇ ਹੋਏ ਮਤਲਬ ਚੱਲਦੇ ਪਏ ਸੀਗੇ। ਜਦੋਂ ਐਕਸੀਡੈਂਟ ਹੋਇਆ, ਮੁੰਡਾ ਐਕਸੀਡੈਂਟ ਹੋ ਕੇ ਉਹ ਨਿਕਲ ਕੇ ਭੱਜ ਗਏ। ਬੁਲਟ ਦੇ ਉੱਤੇ ਚੜ੍ਹ ਕੇ ਤੇ ਉਹ ਨਿਕਲ ਗਏ, ਭੱਜ ਗਏ। ਇਹ ਮੈਂ 2 ਘੰਟੇ ਡੇਢ
ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਸੜਕ ਹਾਦਸੇ ਨੂੰ ਰੋਕਣ ਵਾਸਤੇ ਆਪਾਂ ਰੋਡ ਤੇ ਸੜਕ ਤੇ ਸੁਰੱਖਿਆ ਵੀ ਬਣਾਈ ਹੈ। ਕੋਈ ਗੱਡੀ ਆਈ ਹੈ?
ਨਹੀਂ, ਕੋਈ ਵੀ ਗੱਡੀ ਨਹੀਂ ਆਈ, ਪਰ ਬਹੁਤ ਮਾੜਾ ਹਾਲ ਆ। ਪਰ ਹਾਲੇ ਇਹਨਾਂ ਦੀ ਸੁਣੀ ਨਹੀਂ ਜਾਂਦੀ ਵੀ ਡੇਢ 2 ਘੰਟੇ ਤੋਂ ਜ਼ਿਆਦਾ ਹੋ ਗਏ ਆ ਇੱਥੇ ਐਕਸੀਡੈਂਟ ਹੋਇਆ ਹੋਇਆ ਵਾ। ਪਰ ਮੁੰਡਾ ਉਸੇ ਟਾਈਮ ਮੌਕੇ ਦਾ ਵਾਰਦਾਤ ਤੇ ਵੜ ਗਿਆ। ਤੇ ਆਪਾਂ ਸਰਕਾਰ ਜਿਹੜਾ ਕਹਿੰਦੀ ਆ, ਉਹ ਕੀ ਕਹਿੰਦੇ ਆ, ਭੱਜ ਨਾ ਜਾਵੇ ਕੋਈ ਐਕਸੀਡੈਂਟ ਕਰਕੇ, ਇਹ ਉਹੀ ਹੋਇਆ ਵਾ। ਤਿੰਨ ਚਾਰ ਮੁੰਡੇ ਸੀਗੇ ਬੁਲਟ ਦੇ ਉੱਤੇ, ਉਹ ਰਵਾਨਾ ਹੋ ਗਏ ਗਾਂਹ, ਜਿਹਦੇ ਨਾਲ ਉਹ ਰੇਸ ਲਾਉਂਦਾ ਪਿਆ ਸੀ।
ਕਿਦੋਂ ਪਤਾ ਲੱਗਾ ਵੀ ਕਿੱਦਾਂ?
ਸਵੇਰੇ ਘਰੋਂ ਤੁਰੇ ਸੀ ਕੋਟਕਪੂਰਾ ਤੋਂ, 12 ਵਜੇ ਸਾਡੇ ਨਾਲ ਲਾਸਟ ਵਾਰੀ ਗੱਲ ਹੋਈ ਹੈ, ਖਾਣਾ ਖਾਂਦੇ ਟਾਈਮ ਐਕਸੀਡੈਂਟ ਹੋ ਗਿਆ।
ਅੱਛਾ ਜੀ। ਇੱਥੇ ਕੰਮ ਕਰਦੇ ਸੀਗੇ?
ਕੰਮ ਕਰਦੇ ਸੀ, ਕੰਮ ਕਰਦੇ ਸੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਐਕਸੀਡੈਂਟ?
ਫੋਨ ਆਇਆ ਸੀ, ਫੋਨ।
ਹੁਣ ਮੰਗ ਕੀ ਕਰਦੇ ਹੋ? ਕੀ ਮੰਗ ਕਰਦੇ ਹੋ?
ਇਨਸਾਫ ਮਿਲਣਾ ਚਾਹੀਦਾ। ਪਾਪਾ ਨੇ ਸਾਰੀ ਉਮਰ ਸਾਡੇ ਲਈ ਕਮਾਇਆ, ਸਾਰੀ ਉਮਰ। ਸਾਡਾ ਘਰ ਤੱਕ ਨਹੀਂ ਬਣਿਆ ਸਿਰਫ ਸਾਡੀਆਂ ਪੜ੍ਹਾਈਆਂ ਲਈ। ਹੁਣ ਜਦੋਂ ਸੁੱਖ ਦਾ ਟਾਈਮ ਸੀ, ਪਾਪਾ ਨਾ ਹੋਇਆ। ਉਹਨਾਂ ਦਾ ਆਹੀ ਸੁਪਨਾ ਸੀ ਵੀ ਮੈਨੂੰ ਪ੍ਰੋਫੈਸਰ ਬਣਾਉਣਾ, ਉਹ ਸੁਪਨਾ ਵੀ ਰਹਿ ਗਿਆ।
ਤੁਸੀਂ ਮਜਬੂਰ ਹੋ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ?
ਅਸੀਂ ਹੁਣੇ ਹੁਣੇ
ਪੁਲਿਸ ਕਾਰਵਾਈ ਨਹੀਂ ਕਿਸੇ ਕਾਰਵਾਈ।
ਜਿਹੜਾ ਇੱਥੇ ਤੁਹਾਨੂੰ
ਇੱਥੇ ਗੱਡੀ ਮਾਰੀ ਇਹਨਾਂ।
ਕਿੰਨਾ ਮਾਰੀ?
ਉਹਦੀ ਗੱਡੀ ਵੱਜੀ, ਬੰਦੇ ਨਹੀਂ ਪਤਾ, ਬੰਦੇ ਭੱਜ ਗਏ ਆ।
ਅੱਛਾ ਜੀ।
ਹਾਂਜੀ।
ਕਿਹਦੇ ਨਾਲ ਵੱਜੀ ਗੱਡੀ?
ਮੋਟਰਸਾਈਕਲ 'ਚ ਮਾਰੀ ਗੱਡੀ ਇਹਨਾਂ। ਇਹ ਮੋਟਰਸਾਈਕਲ ਰੋਟੀ ਖਾ ਕੇ ਆ ਰਿਹਾ ਸੀ।
ਅੱਛਾ ਜੀ।
ਭੱਠੇ ਦਾ ਮੁੰਸ਼ੀ ਲੱਗਾ ਸੀ। ਇਧਰੋਂ ਗੱਡੀ ਆਈ ਆ, ਗੱਡੀ ਆ ਕੇ ਇਹਨਾਂ ਗੱਡੀ ਮਾਰੀ ਆ, ਤਿੰਨ ਚਾਰ ਵਾਰੀਆਂ ਲੱਗੀਆਂ ਵਾ ਤੇ ਮੁੜ ਕੇ ਵਿੱਚ ਬੋਲਟ ਆਇਆ ਮੋਟਰਸਾਈਕਲ, ਉੱਤੇ ਲੱਦ ਕੇ ਆਪਣੇ ਬੰਦੇ ਵੀ ਲੈ ਗਏ। ਇੱਕ ਪਤਾ ਫੱਟ ਕੇ ਕੀ ਉਹੀ ਨਹੀਂ ਵੇਖੇ ਮੌਕੇ ਤੇ। ਹਾਂਜੀ, ਪੁਲਿਸ ਕੋਲ ਸਭ ਕੋਲ ਆਧਾਰ ਕਾਰਡ, ਸਭ ਕੋਲ ਪੁਲਿਸ ਕੋਲ ਹੀ ਆ।
ਮੌਕੇ ਤੇ ਪੁਲਿਸ ਆ ਗਈ ਸੀਗੀ?
ਮੌਕੇ ਤੇ।
ਆ ਗਈ ਆ ਭਾਜੀ, ਉਹਨਾਂ ਨੂੰ ਸਾਰਾ ਪਤਾ ਵੀ ਬੰਦੇ ਕਿਹੜੇ ਆ। ਉਹਨਾਂ ਕੋਈ ਕਾਰਵਾਈ ਨਹੀਂ, ਆਂਦੇ ਪੋਸਟਮਾਰਟਮ ਬੋਡੀ ਕਰਦੀ, ਇਸ ਤਰ੍ਹਾਂ ਕਿਸ ਤਰ੍ਹਾਂ ਹੀ ਖੜ ਲਈਏ ਬੋਡੀ ਇਹਦੇ।
ਮੁੰਡਾ ਕਿਹੜਾ ਮੋਟਰਸਾਈਕਲ ਤੇ ਸੀਗਾ, ਮੌਕੇ ਤੇ ਪੂਰਾ ਹੋ ਗਿਆ?
ਸਾਰਾ ਕੁਝ ਭਾਜੀ, ਫੋਨ ਵੀ ਉਹਦਾ ਉਹ ਤੋਂ।
ਜਿਹੜਾ ਮੁੰਡੇ ਮੋਟਰਸਾਈਕਲ ਤੇ ਟੱਕਰ ਹੋਈ, ਮੌਕੇ ਤੇ ਪੂਰਾ ਹੋਇਆ?
ਮੌਕੇ ਤੇ।
ਕੀ ਨਾਮ ਸੀਗਾ ਉਹਦਾ?
ਉਹਨਾਂ ਦਾ ਨਾਂ ਲੱਡੂ ਹੈਗਾ ਜੀ।
ਕਿੱਥੇ ਰਹਿੰਦੇ ਹੋ?
ਉਹ ਇੱਥੇ ਹੈਗੇ ਖਡੂਰ ਸਾਹਿਬ ਤੇ, ਇੱਥੇ ਰਹਿੰਦੇ ਆਪਣੇ ਰਿਸ਼ਤੇਦਾਰ ਆ।
ਕੋਟਕਪੂਰੇ ਦੇ।
ਕਿੰਨੇ ਸਾਲ ਉਮਰ ਉਹਨਾਂ ਦੀ?
ਕਿੰਨੇ ਸਾਲ ਉਮਰ ਹੈ?
ਆ ਪਰਿਵਾਰ ਹੈ ਉਹਨਾਂ ਦਾ?
ਆਹ ਪਰਿਵਾਰ ਦੇ ਉਹਨਾਂ ਦਾ।
ਦੱਸੋ।
ਉਹ ਐਕਸੀਡੈਂਟ ਹੋਇਆ ਹੈ ਝਬਾਲ, ਅੰਮ੍ਰਿਤਸਰ ਵੱਲ ਨੂੰ ਕੋਈ ਜਾ ਰਿਹਾ ਸੀ ਬੰਦਾ ਤੇ ਉਹ ਕੋਈ ਗੱਡੀ ਆ ਰਹੀ ਸੀ ਅੰਮ੍ਰਿਤਸਰ ਵੱਲੋਂ ਤੇ ਉਹਨਾਂ ਦੀ ਆਪਸ 'ਚ ਟੱਕਰ ਹੋਈ ਹੈ ਤੇ ਜਿਹੜੇ ਗੱਡੀ ਵਾਲਾ, ਬਾਈਕ ਵਾਲਾ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੇ ਗੱਡੀ ਵਾਲੇ ਉਹ ਉਸ ਵਕਤ ਮੌਕੇ ਤੋਂ ਭੱਜ ਗਏ ਆ ਤੇ ਅਸੀਂ ਗੱਡੀ ਨੂੰ ਆਇਡੈਂਟੀਫਾਈ ਕਰ ਰਹੇ ਹਾਂ। ਗੱਡੀ ਨੂੰ ਜੋ ਵੀ ਉਹਨਾਂ ਤੇ ਬਣਦੀ ਕਾਰਵਾਈ ਹੈ ਜ਼ਰੂਰ ਕਰਾਂਗੇ।
ਮੈਮ, ਮੌਕੇ ਦੀ ਕੋਈ ਸੀਸੀਟੀਵੀ ਆਈ?
ਮੌਕੇ ਦੀ ਸੀਸੀਟੀਵੀ ਜੀ ਆਲੇ ਦੁਆਲੇ ਜ਼ਰੂਰ ਚੈੱਕ ਕਰਾਂਗੇ। ਇਸ ਟਾਈਮ ਫਿਲਹਾਲ ਸਾਡਾ ਮੇਨ ਇਹੀ ਸੀਗਾ ਕਿ ਡੈਡ ਬੋਡੀ ਨੂੰ ਵਾਈਂਡ ਅਪ ਕਰਕੇ ਜਾਂ ਜੋ ਵੀ ਉਹਨਾਂ ਦਾ ਸਾਰਾ ਕਰਕੇ, ਦੇਖੋ ਪਰਿਵਾਰ ਦਾ ਹੀ ਉਹ ਪੂਰਾ ਨਹੀਂ ਕਰ ਸਕਦੇ ਪਰ ਜੋ ਉਹਨਾਂ ਨੂੰ ਇਨਸਾਫ ਤਾਂ ਦਿਵਾ ਸਕਦੇ ਆ ਨਾ।
ਮੈਮ, ਕੀ ਨਾਮ ਕੀ ਹੈ, ਕਿੰਨਾ ਦੀ ਡੈਥ ਹੋਈ ਤੇ ਕਿੱਥੋਂ ਦੇ ਰਹਿਣ ਵਾਲੇ?
ਦੇਖੋ, ਜਿਹੜੀ ਡੈਥ ਹੋਈ ਹੈ, ਇਹਦਾ ਨਾਮ ਨਿਰਵੈਲ ਸਿੰਘ ਆ, ਸਨ of Jagtar Singh. ਇਹ ਜੀ ਮੋਗੇ ਦਾ ਰਹਿਣ ਵਾਲਾ ਆ। ਇਹਦੀ 32 ਸਾਲ ਦੀ ਉਮਰ ਹੈ।
ਠੀਕ ਹੈ, ਕੀ ਕਾਰਵਾਈ ਹੋ ਰਹੀ ਜੀ ਅੱਗੇ?
ਦੇਖੋ ਜੀ, ਕਰਾਂਗੇ, ਜੋ ਬਣਦੀ ਕਾਰਵਾਈ ਹੈ ਜ਼ਰੂਰ ਕਰਾਂਗੇ।
ਠੀਕ।